ਤਿਉਹਾਰਾਂ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਸਖਤ ਨਜ਼ਰ ਆ ਰਹੀ ਹੈ। ਜਿੱਥੇ railway station, bus stand check ਕੀਤੇ ਜਾ ਰਹੇ ਨੇ, ਉੱਥੇ ਹੁਣ ਹੋਟਲਾਂ ਦੀ ਚੈਕਿੰਗ ਵੀ ਹੈ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਬਠਿੰਡਾ 'ਚ ਵੱਡੀ ਤਾਦਾਦ ਵਿੱਚ ਹੋਟਲ ਨੇ। ਗਲੀਆਂ ਮੁਹੱਲਿਆਂ ਦੇ ਵਿੱਚ ਵੱਡੀ ਤਾਦਾਦ ਵਿੱਚ ਖੁੱਲ੍ਹੇ ਹੋਟਲਾਂ ਦੀ ਹੈ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਐਸਪੀ ਸਿਟੀ ਮੌਜੂਦ ਨੇ ਨਰਿੰਦਰ ਸਿੰਘ, ਗੱਲਬਾਤ ਕਰਦੇ ਹਾਂ। ਸਰ, ਹੋਟਲਾਂ ਦੀ ਚੈਕਿੰਗ ਕੀਤੀ ਹੈ ਤੁਸੀਂ, ਬੜੇ ਹੋਟਲਾਂ 'ਚ ਕਮੀਆਂ ਪਾਈਆਂ ਗਈਆਂ, ਨਾ ਹੀ ਫਾਇਰ ਸੇਫਟੀ ਦਾ ਕੋਈ ਪ੍ਰਬੰਧ ਹੈਗਾ, ਨਾ ਉਹਨਾਂ ਕੋਈ ਸਬੂਤ ਲਏ ਜਾ ਰਹੇ। ਕੋਈ ਲੱਗਦਾ ਨਹੀਂ ਇਸ ਤਰ੍ਹਾਂ ਕਿ ਅ, ਕੋਈ ਗਲਤ ਬੰਦਾ ਵੀ ਠਹਿਰ ਸਕਦੇ ਇੱਥੇ?
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਅ, ਬਠਿੰਡਾ ਦੇ ਵਿੱਚ ਹੋਟਲਸ ਖੁੱਲ੍ਹੇ ਹੋਏ, ਉਹਨਾਂ ਦੀ ਚੈਕਿੰਗ ਲਈ ਅਸੀਂ ਆਏ ਸੀਗੇ। ਅ, ਸਾਡਾ ਮੇਨ ਮਕਸਦ ਸੀਗਾ ਕਿ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਕਿ ਕੋਈ ਸ਼ੱਕੀ ਬੰਦਾ ਜਾਂ ਕੋਈ ਇੱਦਾਂ ਦਾ ਸ਼ਰਾਰਤੀ ਬੰਦਾ ਨਾ ਰੁਕਿਆ ਹੋਵੇ, ਜਿਹੜਾ ਕਿ ਫੈਸਟੀਵਲ ਸੀਜ਼ਨ ਦੇ ਵਿੱਚ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇ ਸਕੇ। ਬਟ ਮੌਕੇ ਤੇ ਆਉਣ ਤੇ ਜਦੋਂ ਅਸੀਂ ਇਹਨਾਂ ਦੀ ਚੈਕਿੰਗ ਕੀਤੀ ਤਾਂ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਲਕੂਨਸ ਪਾਏ ਗਏ ਨੇ, ਅ, ਜਿਸ ਦੇ ਵਿੱਚ ਬੇਸਿਕਲੀ ਜਿਵੇਂ ਫਾਇਰ ਸੇਫਟੀ ਦੇ ਰਿਗਾਰਡਿੰਗ ਜਿਹੜੀ ਹੈ ਜੋ ਕੰਪਲਾਈਂਸ ਹੈਗੀ ਹੈ, ਉਹ ਵੀ ਬਹੁਤ ਇਹਨਾਂ ਦੀ ਜਿਹੜੀ ਹੈਗੀ ਹੈ ਪੂਅਰ ਦਰਜੇ ਦੀ ਹੈ। ਇਸ ਇਸ ਦੇ ਨਾਲ ਹੀ ਜਿਹੜੀ ਹੈਗੀ ਡਾਕੂਮੈਂਟੇਸ਼ਨ ਨੂੰ ਲੈ ਕੇ ਜੋ ਗਾਈਡਲਾਈਨਸ ਇਸ਼ੂ ਹੋ ਗਈਆਂ ਨੇ, ਉਹਨਾਂ ਦੀ ਪ੍ਰੋਪਰ ਫੋਲੋ ਜਿਹੜੀ ਹੈਗੀ ਨਹੀਂ ਹੋ ਰਹੀ। ਸੋ ਅਸੀਂ ਜੋ ਕੰਸਰਨ ਹੈਗੇ ਆ, ਜੋ ਲੀਗਲ ਐਕਸ਼ਨ ਬਣਦਾ ਲਵਾਂਗੇ ਤੇ ਕੁਝ ਜਿਹੜੇ ਹੋਟਲਸ ਜਿਨ੍ਹਾਂ ਨੇ ਅ, ਜੋ ਸੇਫਟੀ ਫੀਚਰਸ ਦੇ ਰਿਗਾਰਡਿੰਗ ਜੋ ਕੰਪਲਾਈਂਸ ਨਹੀਂ ਕੀਤੀ ਹੋਈ, ਉਸ ਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜਿਹੜੀ ਹੈਗੀ ਹੈ ਇਹਨਾਂ ਦੀ ਸੀਲ ਵਾਸਤੇ ਜਿਹੜੇ ਹੈਗੇ ਅੱਗੇ ਕਾਰਵਾਈ ਸ਼ੁਰੂ ਕਰਾਂਗੇ।
ਤਾਂ ਲੱਗਦਾ ਨਹੀਂ ਜਿਵੇਂ ਅਨਲੀਗਲ ਹੈਗੇ ਨੇ, ਜਿਵੇਂ ਗਲੀਆਂ 'ਚ ਨਾ ਹੀ ਇੱਥੇ ਫਾਇਰ ਬ੍ਰਿਗੇਡ ਜਾ ਸਕਦੀ ਹੈ, ਨਾ ਹੀ ਇੱਥੇ ਐਂਬੂਲੈਂਸ ਜਾ ਸਕਦੀ ਹੈ, ਕੋਈ ਘਟਨਾ ਵਾਪਰਦੀ ਹੈ, ਪ੍ਰੋਬਲਮ ਆਉਂਦੀ ਹੈ, ਤਾਂ ਲੱਗਦਾ ਵੱਡੀ ਮੁਸ਼ਕਲ ਜਿਹੜੀ ਖੜੀ ਹੋ ਸਕਦੀ ਹੈ।
ਅੱਜ ਇਹ ਦੇਖੋ, ਜਿਹੜੇ ਕੁਝ ਹੋਟਲਸ ਬਣੇ ਹੋਏ ਜਿਹੜੇ ਬੱਸ ਸਟੈਂਡ ਦੇ ਪਿਛਲੇ ਪਾਸੇ ਬੇਸਿਕਲੀ ਖਾਸ ਕਰਕੇ ਹੈਗੇ ਆ, ਸੋ ਕੰਜਸਟਡ ਏਰੀਆ ਦੇ ਵਿੱਚ ਹੈਗੇ ਆ, ਬਟ ਇਹਨਾਂ ਦੇ ਜਿਹੜੇ ਜੋ ਅ, ਜੋ ਸੇਫਟੀ ਫੀਚਰਸ ਹੈਗੇ ਆ, ਉਹਨਾਂ ਦੇ ਰਿਗਾਰਡਿੰਗ ਜਿਹੜੀ ਹੈਗੀ ਆ ਇਹਨਾਂ ਦੀ ਕੰਪਲਾਈਂਸ ਹੈ ਉਹ ਸਹੀ ਨਹੀਂ ਹੈ। ਸੋ ਉਸ ਦੇ ਰਿਗਾਰਡਿੰਗ ਅਸੀਂ ਡੈਫੀਨੇਟਲੀ ਜਿਹੜਾ ਹੈਗਾ ਜੋ ਕੰਸਰਨਡ ਇਹਦੇ ਖਿਲਾਫ ਐਕਸ਼ਨ ਹੈਗਾ ਜ਼ਰੂਰ ਲਵਾਂਗੇ ਅਸੀਂ।
ਚੈਕਿੰਗ ਅੱਜ ਕਿਸ ਤਰ੍ਹਾਂ ਦੀ, ਵੈਸੇ ਮੁਹਿੰਮ ਕਿਸ ਤਰ੍ਹਾਂ ਦੀ ਚਲਾਈ ਹੈ, ਅੱਗੇ ਵੀ ਜਾਰੀ ਰਹਿਣ ਵਾਲੀ ਹੈ ਮੁਹਿੰਮ, ਜਿਸ ਤਰ੍ਹਾਂ ਤਿਉਹਾਰ ਆ ਰਹੇ ਨੇ ਉਹ ਉਸ ਦੇ ਮੱਦੇਨਜ਼ਰ ਕੀਤਾ ਜਾਵੇ?
ਅ, ਸਾਡੇ ਵੱਲੋਂ ਬੇਸਿਕਲੀ ਜੋ ਫੈਸਟੀਵਲ ਸੀਜ਼ਨ, ਜਿਵੇਂ ਅੱਗੇ ਆਪਣੇ ਸਾਰਾ ਜਿਹੜਾ ਅਕਤੂਬਰ ਦਾ ਮਹੀਨਾ ਹੈ, ਸਾਰਾ ਤਿਉਹਾਰਾਂ ਦਾ ਮਹੀਨਾ ਹੈ, ਸੋ ਇਸ ਦੇ ਵਿੱਚ ਸਾਡਾ ਜਿਹੜਾ ਚੈਕਿੰਗ ਅਭਿਆਨ ਲਗਾਤਾਰ ਚੱਲਦੇ ਰਹਿਣਗੇ। ਸਾਡਾ ਮੇਨ ਮਕਸਦ ਹੈਗਾ ਕਿ ਜਿਹੜਾ ਵੀ ਕੋਈ ਵੀ ਇੱਦਾਂ ਦਾ ਸ਼ਰਾਰਤੀ ਬੰਦਾ ਜਿਹੜਾ ਹੈਗਾ, ਉਹਨੂੰ ਅ, ਸ਼- ਅ, ਕਿਸੇ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਕਾਬੂ ਕੀਤਾ ਜਾ ਸਕੇ। ਤੇ ਇੱਕ ਪਬਲਿਕ ਦੇ ਵਿੱਚ ਵੀ ਇੱਕ ਸਿਕਿਉਰਿਟੀ ਦੇ ਰਿਗਾਰਡਿੰਗ ਜਿਹੜਾ ਹੈਗਾ ਮੈਸੇਜ ਵੀ ਦੇਣਾ ਹੈ ਕਿ ਜਿਹੜਾ ਹੈਗਾ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਜੇਕਰ ਕੋਈ ਬੰਦਾ ਗਲਤ ਤਰੀਕੇ ਨਾਲ ਗਲਤ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਖਿਲਾਫ ਐਕਸ਼ਨ ਵੀ ਲਿਆ ਜਾਊਗਾ।
ਤਾਂ ਹੋਟਲਾਂ ਨੂੰ ਕਿਸ ਤਰ੍ਹਾਂ ਮੈਸੇਜ ਦੇਣਾ? ਬਹੁਤੇ ਹੋਟਲਾਂ, ਜਿਵੇਂ ਪਹਿਲੇ ਗੱਲ ਕੀਤੀ ਹੈਗੀ ਹੈ, ਸਬੂਤ ਵੀ ਨਹੀਂ ਲੈਂਦੇ ਕੋਈ, ਅ, ਉਸ ਕਰਕੇ ਕਈ ਵਾਰ ਤੁਸੀਂ ਅ, ਬਾਅਦ ਚੈਕਿੰਗ ਕਰਦੇ ਹੋ ਜਾਂ ਬਾਅਦ ਜਾਂਚ ਕੀਤੀ ਜਾਂਦੀ ਹੈ ਤਾਂ ਹੋਟਲਾਂ 'ਚ ਪਾਇਆ ਜਾਂਦਾ ਕੋਈ ਦੋਸ਼ੀ ਰਹਿ ਕੇ ਗਿਆ ਜਾਂ ਕੋਈ ਕ੍ਰਿਮੀਨਲ ਹੁੰਦਾ ਜਿਹੜਾ ਹੋਟਲਾਂ 'ਚ ਰਹਿ- ਰਹਿ ਕੇ ਜਾਂਦਾ ਹੈਗਾ, ਪਰ ਉਹਨਾਂ ਦਾ ਸਬੂਤ ਜਿਹੜਾ ਪੂਰਾ ਨਹੀਂ ਹੁੰਦਾ, ਡਾਕੂਮੈਂਟ ਪੂਰੇ ਨਹੀਂ ਹੁੰਦੇ।
ਅਸੀਂ ਸਾਰੇ ਅਹ, ਤੁਹਾਡੇ ਮਾਧਿਅਮ ਰਾਹੀਂ ਹੋਟਲਸ ਵਾਲਿਆਂ ਨੂੰ, ਓਨਰਸ ਨੂੰ ਜਾਂ ਆਪਰੇਟਰਸ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ ਹੋਟਲ ਦੇ ਵਿੱਚ ਰਹਿਣ ਵਾਸਤੇ ਆਉਂਦਾ ਤਾਂ ਉਸ ਦੀ ਪ੍ਰੋਪਰ ਡਾਕੂਮੈਂਟੇਸ਼ਨ ਲਈ ਜਾਵੇ ਤੇ ਜੇਕਰ ਉਹਦੇ ਕ੍ਰੈਡੈਂਸ਼ੀਅਲਸ ਦੇ ਵਿੱਚ ਤੁਹਾਨੂੰ ਕੋਈ ਕ- ਖਾਮੀ ਪਾਈ ਜਾਂਦੀ ਹੈ, ਤੁਹਾਨੂੰ ਸ਼ੱਕ ਲੱਗਦਾ, ਤਾਂ ਉਸ ਦੀ ਤੁਹਾਨੂੰ ਸੂਚਨਾ ਜਿਹੜੀ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ, ਤਾਂ ਕਿ ਕਿਸੇ ਅ, ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਪਹਿਲਾਂ ਰੋਕਿਆ ਜਾ ਸਕੇ।
ਬਿਲਕੁਲ, ਇਹ ਸਨ ਐਸਪੀ ਸਿਟੀ, ਜਿਨ੍ਹਾਂ ਨੇ ਕਿਹਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਉਸ ਦੇ ਚੱਲਦਿਆਂ ਹੀ ਅੱਜ ਬਠਿੰਡਾ ਦੇ ਹੋਟਲ ਚੈੱਕ ਕੀਤੇ ਗਏ ਨੇ ਤੇ ਉੱਥੇ ਹੀ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਇੱਥੇ ਪਾਈਆਂ ਗਈਆਂ ਤੇ ਉਹਨਾਂ ਅ, ਤੇ ਕਾਰਵਾਈ ਲਈ ਵੱਖ-ਵੱਖ ਵਿਭਾਗਾਂ ਨੂੰ ਆ ਜਿਹੜੀ ਉਹ ਵੀ ਹਦਾਇਤ ਜਾਰੀ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਚੈਕਿੰਗ ਆ ਜਿਹੜੀ ਜਾਰੀ ਰਹਿਣ ਵਾਲੀ ਹੈ। ਮਨੀਸ਼ ਗਰਗ, PTC news, Bathinda.